ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ HK Punjabi kitchen ਵਿੱਚ। ਅੱਜ ਅਸੀਂ ਤੁਹਾਡੇ ਲਈ ਇੱਕ ਹੋਰ ਨਵੀਂ ਵੀਡੀਓ ਲੈ ਕੇ ਆਏ ਹਾਂ। ਅੱਜ ਅਸੀਂ ਬਣਾ ਕੇ ਤਿਆਰ ਚੈਨਲ ਤੇ ਤੁਹਾਨੂੰ ਹਰ ਰੋਜ਼ ਇੱਕ ਨਵੀਂ ਵੀਡੀਓ ਦੇਖਣ ਨੂੰ ਮਿਲੇਗੀ, ਜਿਹੜੀ ਅਸੀਂ ਬਹੁਤ ਹੀ ਆਸਾਨ ਤਰੀਕੇ ਨਾਲ ਬਣਾ ਕੇ ਤਿਆਰ ਕਰਾਂਗੇ। ਜੇ ਤੁਸੀਂ ਹਰ ਰੋਜ਼ ਨਵੀਆਂ ਸਬਜ਼ੀਆਂ ਖਾਣ ਦੇ ਸ਼ੌਕੀਨ ਹੈ ਤੇ ਅਲੱਗ-ਅਲੱਗ ਤਰ੍ਹਾਂ ਦੇ ਤਰੀਕੇ ਦੇ ਨਾਲ ਸਬਜ਼ੀਆਂ ਬਣਾਉਣਾ ਚਾਹੁੰਦੇ ਹੋ, ਤਾਂ ਮੇਰੇ ਚੈਨਲ HK Punjabi kitchen ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਜਿਹੜੀ ਅੱਜ ਅਸੀਂ ਇਹ ਚਟਣੀ ਬਣਾ ਕੇ ਤਿਆਰ ਕੀਤੀ ਹੈ, ਇਸ ਚਟਣੀ ਨੂੰ ਹੋਟਲ, ਫਾਈਵ ਸਟਾਰ ਹੋਟਲਾਂ ਵਿੱਚ, ਰੈਸਟੋਰੈਂਟ ਵਿੱਚ ਬਣਾਇਆ ਜਾਂਦਾ ਹੈ। ਇਹੀ ਚਟਣੀ ਅੱਜ ਬਹੁਤ ਹੀ ਆਸਾਨ ਤਰੀਕੇ ਨਾਲ ਅਸੀਂ ਘਰ ਵਿੱਚ ਬਣਾ ਕੇ ਤਿਆਰ ਕੀਤੀ ਹੈ। ਇਹ ਚਟਣੀ ਤੁਸੀਂ ਵੀ ਬਣਾ ਕੇ ਤਿਆਰ ਕਰਨੀ ਹੈ ਤਾਂ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਇਸ ਚਟਣੀ ਨੂੰ ਬਹੁਤਾ ਟਾਈਮ ਨਹੀਂ ਲੱਗਦਾ, ਪੰਜ ਤੋਂ ਦਸ ਮਿੰਟ ਵਿੱਚ ਬਣ ਕੇ ਤਿਆਰ ਹੋ ਜਾਂਦੀ ਹੈ। ਇਹ ਚਟਣੀ ਬਣਾ ਕੇ ਤਿਆਰ ਕੀਤੀ ਹੈ ਹਰੀਆਂ ਮਿਰਚਾਂ ਦੀ ਚਟਣੀ। ਬਣਾ ਸਕਦੇ ਹੋ, ਬਹੁਤ ਹੀ ਵਧੀਆ ਬਣਦੀ ਹੈ। ਸਾਰੀਆਂ ਚਟਣੀਆਂ ਤੋਂ ਅਲੱਗ ਚਟਣੀ ਹੈ, ਜਿਹਦਾ ਫਲੇਵਰ ਬਹੁਤ ਹੀ ਵਧੀਆ ਆਉਂਦਾ ਹੈ। ਇਸ ਦੇ ਲਈ ਬਹੁਤਾ ਕੁਝ ਨਹੀਂ ਚਾਹੀਦਾ, ਸਾਨੂੰ ਉਹੀ ਸਮਾਨ ਚਾਹੀਦੇ ਆ, ਚਾਰ ਪੰਜ ਸਮਾਨ ਚਾਹੀਦੇ ਆ। ਉਸ ਦੇ ਨਾਲ ਚਟਣੀ ਫਾਈਵ ਸਟਾਰ ਹੋਟਲ ਵਰਗੀ ਬਣ ਕੇ ਤਿਆਰ ਹੋ ਜਾਂਦੀ ਹੈ। ਇਹ ਚਟਣੀ ਅਸੀਂ ਕਿਸ ਤਰ੍ਹਾਂ ਬਣਾਈ ਹੈ, ਆਓ ਬਣਾ ਕੇ ਤਿਆਰ ਕਰਦੇ ਆ ਮਿਰਚਾਂ ਦੀ ਚਟਣੀ। ਬਣਾਉਣ ਦੇ ਲਈ ਅਸੀਂ ਮਿਰਚਾਂ ਲਈਆਂ। ਮਿਰਚਾਂ ਤੁਸੀਂ ਵੱਡੀਆਂ ਲੈ ਸਕਦੇ, ਕੋਈ ਜ਼ਿਆਦਾ ਕੌੜੀ ਮਿਰਚ ਨਹੀਂ ਲੈਣੀ। ਇਸ ਤਰ੍ਹਾਂ ਇਹਨਾਂ ਦੇ ਵਿੱਚ ਤੋਂ ਕੱਟ ਲਾ ਲੈਣਾ ਹੈ। ਤੇ ਕਾਜੂ ਲਏ ਹੈ, ਕੜੀ ਪੱਤਾ ਲੈ ਲਿਆ ਹੈ ਤੇ ਲਸਣ ਦੀਆਂ ਕਲੀਆਂ ਲੈ ਲਈਆਂ ਦਸ ਦਸ ਗਿਆਰਾਂ, ਇੱਕ ਪਿਆਜ਼ ਲਿਆ ਵੱਡਾ। ਖੜਿਆਂ ਮਸਾਲਿਆਂ ਦੇ ਲਈ ਧਨੀਆ ਸਾਬਤਾ ਇੱਕ ਚਮਚਾ, ਜੀਰਾ ਇੱਕ ਚਮਚਾ ਲਿਆ, ਸੱਤ ਤੋਂ ਅੱਠ ਕੁ ਕਾਲੀਆਂ ਮਿਰਚਾਂ ਲੈ ਲਈਆਂ ਹੈ। ਗੈਸ ਤੇ ਪੈਨ ਰੱਖ ਲਿਆ। ਪਹਿਲਾਂ ਆਪਾਂ ਇਹਨਾਂ ਤਿੰਨਾਂ ਚੀਜ਼ਾਂ ਨੂੰ ਰੋਸਟ ਕਰ ਲੈਣਾ ਹੈ। ਜ਼ਿਆਦਾ ਵੀ ਇਹਨਾਂ ਨੂੰ ਐਨ ਕਾਲਾ ਨਹੀਂ ਕਰਨਾ, ਭੁੰਨਣਾ ਨਹੀਂ ਹੈਗਾ, ਬਸ ਹਲਕਾ ਜਿਹਾ ਰੋਸਟ ਕਰ ਲੈਣਾ ਹੈ। ਜਦ ਮਸਾਲਾ ਤਿੜਕਣ ਜਿਹਾ ਲੱਗਾ, ਤਿੜਕਣ ਲੱਗ ਪਵਾ ਤਾਂ ਇਹਦੀ ਆਵਾਜ਼ ਵਿੱਚ ਆਉਣ ਲੱਗ ਪੈਂਦੀ ਹੈ ਤੇ ਹਲਕੀ ਹਲਕੀ ਜਿਹੀ ਖੁਸ਼ਬੂ ਵੀ ਆਉਣ ਲੱਗ ਪੈਂਦੀ ਹੈ। ਬਸ ਅਸੀਂ ਇੰਨਾ ਕੁ ਹੀ ਪਕਾਉਣਾ ਹੈ। ਇਹਨੂੰ ਹੁਣ ਅਸੀਂ ਪੈਨ ਚੋਂ ਨਿਕਾਲ ਲੈਂਦੇ ਆ। ਇਸੀ ਪੈਨ ਵਿੱਚ ਥੋੜਾ ਜਿਹਾ ਤੇਲ ਪਾ ਲੈਣਾ ਹੈ। ਤੇਲ ਵੀ ਗਰਮ ਹੋ ਗਿਆ। ਇਹਦੇ ਵਿੱਚ ਪਹਿਲਾਂ ਆਪਾਂ ਮਿਰਚਾਂ ਐਨ ਪਕਾ ਲੈਣੀਆਂ ਚੰਗੀ ਤਰ੍ਹਾਂ।
ਮਿਰਚਾਂ ਨੂੰ ਇੰਨਾ ਖਿਆਲ ਰੱਖਣਾ, ਇਹਨਾਂ ਨੂੰ ਚੀਰਾ ਜ਼ਰੂਰ ਲਾ ਲੈਣਾ ਹੈ। ਜੇ ਤੁਸੀਂ ਹਰੀ ਮਿਰਚਾਂ ਦੀ ਚਟਣੀ ਖਾਣੀ ਹੈ ਤਾਂ ਇੱਕ ਵਾਰ ਇਹਨੂੰ ਇਸ ਤਰ੍ਹਾਂ ਤੇਲ ਵਿੱਚ ਫਰਾਈ ਕਰ ਲੈਣਾ, ਤਾਂ ਬਹੁਤ ਹੀ ਵਧੀਆ ਮਿਰਚਾਂ ਦੀ ਚਟਣੀ ਬਣਦੀ ਹੈ। ਮਿਰਚਾਂ ਸਾਡੀ ਹਲਕੀ ਜਿਹੀ ਫਰਾਈ ਹੋ ਗਈਆਂ। ਹੁਣ ਇਹਦੇ ਵਿੱਚ ਪਾ ਦਿੰਦੇ ਅਸੀਂ ਪਿਆਜ਼। ਇਹਨਾਂ ਦੀ ਵੀ ਇਸ ਤਰ੍ਹਾਂ ਲੰਬੀ ਲੰਬੀ ਕਟਿੰਗ ਕਰ ਲੈਣੀ ਹੈ। ਲਸਣ ਪਾ ਲੈਣਾ ਤੇ ਲਸਣ ਤੇ ਪਿਆਜ਼ ਨੂੰ ਹੁਣ ਦੋ ਕੁ ਮਿੰਟ ਇਹਨਾਂ ਨੂੰ ਪਹਿਲਾਂ ਪਕਾ ਲੈਣਾ। ਇਸ ਤਰ੍ਹਾਂ ਮਿਰਚਾਂ ਨੂੰ ਫਰਾਈ ਕਰਨਾ। ਜੇ ਮਿਰਚ ਹਲਕੀ ਜਿਹੀ ਕੌੜੀ ਹੋਵਾ ਤਾਂ ਬਹੁਤੀ ਕੌੜੀ ਨਹੀਂ ਲੱਗਦੀ, ਤੇਜ਼ ਨਹੀਂ ਲੱਗੂਗੀ। ਜੇ ਆਪਾਂ ਦੂਸਰੀ ਜਗ੍ਹਾ ਇਹਦੀ ਚਟਣੀ ਬਣਾਵਾਂਗੇ ਤਾਂ ਬਹੁਤ ਜ਼ਿਆਦਾ ਕੌੜੀ ਲੱਗਦੀ ਹੈ। ਇਸ ਤਰ੍ਹਾਂ ਤੁਸੀਂ ਜੇ ਚਟਣੀ ਬਣਾਉਣੀ ਹੈ ਮਿਰਚਾਂ ਦੀ ਤਾਂ ਇਹਨਾਂ ਨੂੰ ਫਰਾਈ ਕਰ ਲੈਣਾ ਜ਼ਰੂਰ। ਹੁਣ ਪਾ ਦਿੰਦੇ ਇਹਦੇ ਵਿੱਚ ਕੜੀ ਪੱਤਾ ਪਾ ਲੈਣਾ ਹੈ। ਤੁਸੀਂ ਕੜੀ ਪੱਤੇ ਦੇ ਨਾਲ ਕਾਜੂ ਵੀ ਪਾ ਸਕਦੇ ਆ ਨਾਲੇ, ਕਿ ਮੇਰੇ ਪਹਿਲੇ ਹੀ ਫਰਾਈ ਕੀਤੇ ਕਾਜੂ ਆ, ਇਹਨਾਂ ਨੂੰ ਮੈਂ ਬਾਅਦ ਵਿੱਚ ਪਾਵਾਂਗੀ ਹੈ। ਜੇ ਕਾਜੂ ਤੁਹਾਡੇ ਦੂਸਰੀ ਤਰ੍ਹਾਂ ਹੈ ਤਾਂ ਤੁਸੀਂ ਨਾਲੇ ਕਾਜੂ ਪਾ ਲੈਣੇ, ਇਹਨਾਂ ਨੂੰ ਵੀ ਨਾਲ ਹੀ ਫਰਾਈ ਕਰ ਲੈਣਾ ਹੈ। ਇਹਨਾਂ ਨੂੰ ਆਪਾਂ ਮਸਾਲੇ ਨੂੰ ਜਿਹੜੇ ਸਾਰੇ ਲਏ ਆ ਇਹ, ਇਹਨਾਂ ਨੂੰ ਆਪਾਂ ਬਸ ਦੋ ਕੁ ਮਿੰਟੇ ਪਕਾਉਣਾ, ਜ਼ਿਆਦਾ ਨਹੀਂ ਪਕਾਉਣਾ, ਦੋ ਕੁ ਮਿੰਟ। ਜੇ ਅਸੀਂ ਕੜੀ ਪੱਤੇ ਨੂੰ ਇੱਦਾਂ ਡਾਇਰੈਕਟ ਪਾ ਲਈਏ ਤਾਂ ਇਹਦੇ ਵਿੱਚ ਬਹੁਤ ਕਾਫੀ ਮਤਲਬ ਕੜਤਣ ਹੁੰਦੀ ਹੈ। ਜੇ ਇਸ ਤਰ੍ਹਾਂ ਕੋਈ ਵੀ ਇਹਨੂੰ ਤੜਕਾ ਲਾਉਣਾ ਹੋਵੇ ਤੇ ਤੜਕੇ ਵਿੱਚ ਕੜੀ ਪੱਤੇ ਨੂੰ ਪਾ ਲਓ ਤਾਂ ਫਰਾਈ ਕਰ ਲਓ, ਤਾਂ ਬਿਲਕੁਲ ਇਹਦੀ ਕੜਤਣ ਮਰ ਜਾਂਦੀ ਹੈ ਤੇ ਇਹਦਾ ਟੇਸਟ ਇੱਕ ਅਲੱਗ ਤਰ੍ਹਾਂ ਦਾ ਆਉਣ ਲੱਗ ਪੈਂਦਾ। ਇਸ ਲਈ ਕੜੀ ਪੱਤੇ ਦਾ ਇਸਤੇਮਾਲ ਤੁਸੀਂ ਕੱਚਾ ਨਾ ਕਰਿਓ, ਕਿਸੇ ਵੀ ਚੀਜ਼ ਵਿੱਚ ਕਰਨਾ ਹੈ ਤਾਂ ਫਰਾਈ ਕਰਕੇ ਹੀ ਇਸਤੇਮਾਲ ਕਰਿਓ। ਇਹਨਾਂ ਨੂੰ ਬਸ ਇੰਨਾ ਕੁ ਪਕਾਉਣਾ ਹੈ ਕਿ ਕੜੀ ਪੱਤਾ ਤੇ ਲਸਣ ਇਹ ਇਹਦੇ ਕੱਚਾਪਨ ਖਤਮ ਹੋਣ ਹੋ ਜਾਵਾ, ਇਹ ਕੜੱਤਣ ਨਾ ਮਾਰਾ। ਪਿਆਜ਼ ਥੋੜ੍ਹੇ ਜਿਹੇ ਹਲਕੇ ਕੱਚੇ ਵੀ ਰਹਿ ਜਾਣ ਤਾਂ ਕੋਈ ਗੱਲ ਨਹੀਂ, ਬਸ ਇਹ ਦੋਹੇ ਚੀਜ਼ਾਂ ਐਨ ਪੱਕ ਜਾਣੀਆਂ ਚਾਹੀਦੀਆਂ ਹੈ। ਸਾਰੇ ਪਿਆਜ਼, ਲਸਣ, ਮਿਰਚਾਂ ਬਿਲਕੁਲ ਐਨ ਪੱਕ ਗਈਆਂ। ਹੁਣ ਕਰਦੇ ਆ ਗੈਸ ਬੰਦ ਤੇ ਇਹਨਾਂ ਨੂੰ ਠੰਡਾ ਹੋਣ ਲਈ ਰੱਖ ਲੈਣਾ ਹੈ। ਜੇ ਤਾਂ ਤੁਸੀਂ ਇਹਨਾਂ ਨੂੰ ਸਾਰਿਆਂ ਨੂੰ ਆਪਾਂ ਜੋ ਸਮਾਨ ਲਿਆ ਹੈ ਇਹਨਾਂ ਨੂੰ ਪੈਨ ਵਿੱਚ ਹੀ ਰੱਖਣਾ ਹੈ, ਤਾਂ ਤੁਸੀਂ ਫੁੱਲ ਪੱਕਾ ਨਾ ਚੰਗੀ ਤਰ੍ਹਾਂ, ਕਿ ਪੈਨ ਕਾਫੀ ਗਰਮ ਹੁੰਦਾ ਹੈ ਤੇ ਜਿੰਨਾ ਕਿ ਮਾਲ ਕੱਚਾ ਹੋ ਤਾਂ ਬਾਅਦ ਵਿੱਚ ਇਹ ਪੈਨ ਵਿੱਚ ਪਿਆ ਪਿਆ ਪੱਕ ਜਾਊਗਾ। ਜੇ ਤੁਸੀਂ ਐਨ ਫੁੱਲ ਪਕਾ ਲਿਆ ਤਾਂ ਇਹਨੂੰ ਤੁਰੰਤ ਪੈਨ ਤੋਂ ਬਾਹਰ ਨਿਕਾਲ ਲਓ, ਨਹੀਂ ਕਿ ਮਸਾਲਾ ਸਾਡਾ ਸਾਰਾ ਫੁੱਕ ਜਾਊਗਾ। ਨਹੀਂ ਤਾਂ ਇਸ ਤਰ੍ਹਾਂ ਕੜਛੀ ਚਲਾਉਂਦੇ ਨੂੰ ਠੰਡਾ ਕਰ ਲੈਣਾ ਹੈ।
ਜੱਗ ਵਿੱਚ ਅਸੀਂ ਸਾਰਾ ਸਮਾਨ ਪਾ ਲਿਆ। ਹੁਣ ਇਹਦੇ ਵਿੱਚ ਰੋਸਟ ਕੀਤੇ ਹੋਏ ਮਸਾਲਾ ਪਾ ਲੈਂਦੇ ਆ। ਕਾਜੂ ਇਹ ਪਾ ਲੈਣੇ ਆ, ਨਮਕ ਪਾ ਲੈਣਾ ਟੇਸਟ ਦੇ ਮੁਤਾਬਕ। ਬਿਲਕੁਲ ਥੋੜਾ ਜਿਹਾ ਪਾਵਾਂਗੇ ਇਹਦੇ ਵਿੱਚ ਅਸੀਂ ਕਾਲਾ ਨਮਕ, ਇਹਦੇ ਨਾਲ ਵੀ ਫਲੇਵਰ ਬਹੁਤ ਵਧੀਆ ਆਉਂਦਾ ਹੈ। ਕਲਰ ਦੇ ਲਈ ਪਾਵਾਂਗੇ ਹੈ ਬਿਲਕੁਲ ਅੱਧੇ ਚਮਚੇ ਤੋਂ ਵੀ ਘੱਟ ਲਾਲ ਮਿਰਚ ਪਾਊਡਰ। ਔਰ ਚਟਪਟੀ ਬਣਾਉਣ ਦੇ ਲਈ ਇਹਦੇ ਵਿੱਚ ਪਾਵਾਂਗੇ ਅਸੀਂ ਆਮਚੂਰ ਪਾਊਡਰ। ਜਿਸ ਤਰ੍ਹਾਂ ਅਸੀਂ ਇਹਦੇ ਵਿੱਚ ਅਸੀਂ ਖੜੇ ਮਸਾਲੇ ਪਾਏ ਆ, ਜੀਰਾ ਪਾਇਆ, ਧਨੀਆ ਪਾਇਆ, ਕਾਲੀ ਮਿਰਚ ਪਾਈ, ਇਹਦੇ ਵਿੱਚ ਤੁਸੀਂ ਇਹਨਾਂ ਦਾ ਪਾਊਡਰ ਵੀ ਪਾ ਸਕਦੇ ਹੋ, ਇਸ ਤਰ੍ਹਾਂ ਖੜੇ ਮਸਾਲੇ ਵੀ ਪਾ ਸਕਦੇ ਹੋ। ਹੁਣ ਪਾਉਂਦੇ ਆ ਇਹਦੇ ਵਿੱਚ ਇੱਕ ਕਟੋਰੀ ਦਹੀਂ ਦੀ। ਦਹੀਂ ਬਹੁਤਾ ਪਤਲਾ ਨਹੀਂ ਹੋਣਾ ਚਾਹੀਦਾ ਤੇ ਨਾ ਹੀ ਖੱਟਾ ਹੋਣਾ ਚਾਹੀਦਾ, ਦਹੀਂ ਬਿਲਕੁਲ ਤਾਜ਼ਾ ਹੋਣਾ ਚਾਹੀਦਾ ਹੈ। ਇਹਨਾਂ ਦਾ ਹੁਣ ਅਸੀਂ ਪੇਸਟ ਬਣਾ ਲੈਂਦੇ ਆ। ਚਟਣੀ ਆਪਾਂ ਪੀਸ ਲਈ ਹੈ, ਖੁਸ਼ਬੂ ਵੀ ਬਹੁਤ ਹੀ ਵਧੀਆ ਆਉਂਦੀ ਹੈ। ਹੁਣ ਇੱਕ ਇਹਨੂੰ ਬੋਲ ਵਿੱਚ ਨਿਕਾਲ ਲੈਂਦੇ ਆ। ਤਿਆਰ ਹੈ ਸਾਡੀ ਮਿਰਚਾਂ ਦੀ ਚਟਣੀ। ਇਸ ਤਰ੍ਹਾਂ ਤੁਸੀਂ ਵੀ ਇਹ ਚਟਣੀ ਬਣਾ ਕੇ ਤਿਆਰ ਕਰ ਸਕਦੇ ਹੋ। ਇਸੇ ਤਰੀਕੇ ਦੇ ਨਾਲ ਫਾਈਵ ਸਟਾਰ ਹੋਟਲਾਂ ਵਿੱਚ ਚਟਣੀ ਬਣਾਈ ਜਾਂਦੀ ਹੈ। ਇਹੀ ਚਟਣੀ ਅੱਜ ਅਸੀਂ ਕਿੰਨੀ ਸਿੰਪਲ ਤਰੀਕੇ ਦੇ ਨਾਲ ਘਰ ਵਿੱਚ ਬਣਾ ਕੇ ਤਿਆਰ ਕਰਤੀ ਸਕਦੇ ਹੋ। ਬਸ ਇਸ ਦੇ ਵਿੱਚ ਇੰਨਾ ਖਿਆਲ ਰੱਖਣਾ ਕਿ ਦਹੀਂ ਬਿਲਕੁਲ ਗਾੜਾ ਹੋਣਾ ਚਾਹੀਦਾ, ਪਤਲਾ ਦਹੀਂ ਨਹੀਂ ਹੋਣਾ ਚਾਹੀਦਾ। ਜੇ ਪਤਲਾ ਦਹੀਂ ਹੋਵਾ ਤਾਂ ਚਟਣੀ ਬਹੁਤ ਜ਼ਿਆਦਾ ਪਤਲੀ ਬਣ ਜਾਣੀ। ਹੁਣ ਦੇਖ ਲਓ ਕਿੰਨੀ ਜ਼ਿਆਦਾ ਇਹ ਇਸ ਤਰ੍ਹਾਂ ਗਾੜੀ ਚਟਣੀ ਹੈ। ਇਸ ਲਈ ਦਹੀਂ ਗਾੜਾ ਤੇ ਖੱਟਾ ਬਿਲਕੁਲ ਨਹੀਂ ਹੋਣਾ ਚਾਹੀਦਾ। ਇਸ ਤਰ੍ਹਾਂ ਤੁਸੀਂ ਵੀ ਘਰ ਵਿੱਚ ਫਾਈਵ ਸਟਾਰ ਹੋਟਲ ਵਰਗੀਆਂ ਚਟਣੀ ਘਰ ਵਿੱਚ ਬਣਾ ਕੇ ਤਿਆਰ ਕਰ ਸਕਦੇ ਹੋ, ਬਿਲਕੁਲ ਸਿੰਪਲ ਜਿਹੇ ਤਰੀਕੇ ਦੇ ਨਾਲ। ਜੇ ਹਜੇ ਤੱਕ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਇਸ ਤਰ੍ਹਾਂ ਦੀਆਂ ਨਵੀਆਂ-ਨਵੀਆਂ ਵੀਡੀਓ ਦੇਖਣ ਦੇ ਲਈ, ਜਿਹੜੀਆਂ ਅਸੀਂ ਬਹੁਤ ਹੀ ਸਿੰਪਲ ਤੇ ਆਸਾਨ ਤਰੀਕੇ ਨਾਲ ਬਣਾ ਕੇ ਤਿਆਰ ਕਰਦੇ ਹਾਂ। ਮਿਲਦੇ ਹਾਂ ਹੁਣ ਤੁਹਾਨੂੰ ਅਸੀਂ ਅਗਲੀ ਵੀਡੀਓ ਵਿੱਚ।